ਕੋਟਨ ਮੈਂ ਨਾਨਕ ਕੋ।
ਧਨ ਦੇ ਫਲ ਪ੍ਰਭ ਦਿਓ, ਤਾਂ ਸਿਉ ਨੇਹੁ ਰਮੀਐ। ਨ ਕੋਇ।
ਕਹੋ ਨਾਨਕ ਸੁਨ ਰੇ ਮਨਾ।
ਇਹ ਸਿਮਰਤ ਗਤ ਪਾਈਐ। ਆਜ ਤਤ ਜੋ ਤਨ ਇਹ ਪ੍ਰਾਨੀ ਕੈ ਨਾਹੀ ਮਨ।
ਜੈਸੇ ਸੂਕਰ ਸੁਆਨੋ ਤਾਹੇ ਤਨ।
ਸੁਆਮੀ ਕੋ ਗ੍ਰਿਹ ਜਿਉ ਸਦਾ।
ਸੋ ਨਿਹਾਲ। ਬੋਲੇ
ਬੋਲੇ ਸੋ ਨਿਹਾਲ।
15 ਅਪ੍ਰੈਲ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮੁਹਿੰਮ ਸ਼ੁਰੂ ਕੀਤੀ ਸੀ ਔਰ ਸਹਿਜ ਪਾਠ ਦੀ ਆਰੰਭਤਾ ਕਰਾ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਸ ਦਿਨ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਸੰਗਤ ਆਈ ਸੀ ਔਰ ਅੱਜ ਕੋਈ ਗਿਣਤੀ ਨਹੀਂ ਹੈ ਕਿ ਕਿੰਨੇ ਕੁ ਲੋਕਾਂ ਨੇ ਇਸ ਹਾਲ ਦੇ ਵਿੱਚ, ਪੰਡਾਲ ਦੇ ਵਿੱਚ ਆ ਕੇ ਆਪਣੇ ਪਾਠਾਂ ਦੀ ਸੰਪੂਰਨਤਾ ਕੀਤੀ ਹੈ ਔਰ ਕਿੰਨਿਆਂ ਨੇ ਘਰਾਂ 'ਚ ਬੈਠ ਕੇ, ਇੰਟਰਨੈਸ਼ਨਲ ਲੈਵਲ ਤੇ ਆਨਲਾਈਨ ਸਾਰਿਆਂ ਨੇ ਬੈਠ ਕੇ। ਅੱਜ ਮੈਂ ਗਿਣਤੀ ਤੋਂ ਬਾਹਰ ਹੋ ਚੁੱਕੀ ਹੈ ਕਿ ਗੁਰੂ ਸਾਹਿਬ ਦੀ ਅਪਾਰ ਕਿਰਪਾ ਵਰਤੀ ਹੈ। ਸੋ ਇਹ ਗੁਰੂ ਦਾ ਆਪਣਾ, ਸੰਗਤ ਦਾ ਪਿਆਰ, ਗੁਰੂ ਦੇ ਪ੍ਰਤੀ ਵਿਸ਼ਵਾਸ ਹੈ ਔਰ ਸੰਗਤ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਇੱਥੇ ਆ ਰਹੀ ਹੈ 2 ਦਿਨਾਂ ਤੋਂ, ਅੱਜ ਉਮੀਦ ਹੈ ਉਸ ਤੋਂ ਵੀ ਵੱਧ ਇੱਥੇ ਸੰਗਤ ਦਾ ਹੁੰਗਾਰਾ ਹੋਏਗਾ, ਕਿਉਂਕਿ ਅੱਜ ਆਖਰੀ ਦਿਨ ਹੈ, ਮੇਨ ਦਿਨ ਹੈ ਔਰ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੀ ਸਮੁੱਚੀ ਸੰਗਤ ਹੈ, ਸਾਰਿਆਂ ਨੂੰ ਕੋਟਨ ਕੋਟ ਪ੍ਰਣਾਮ ਕਰਦਾ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਇੱਕ ਬਹੁਤ ਇਤਿਹਾਸਿਕ ਪ੍ਰੋਗਰਾਮ, ਮੈਂ ਤਾਂ ਕਹਿੰਦਾ ਇਤਿਹਾਸ ਹੀ ਰਚਿਆ ਗਿਆ, ਲੱਖਾਂ ਦੀ ਤਾਦਾਦ ਵਿੱਚ ਸੰਗਤ। ਔਰ ਅੱਜ ਜੋ ਇਹਦਾ ਮੇਨ ਜਿਹੜੇ ਸਹਿਜ ਪਾਠਾਂ ਦੇ ਭੋਗ ਲੱਖੀ ਸ਼ਾਹ ਬੰਜਾਰਾ ਹਾਲ ਗੁਰਦੁਆਰਾ ਰਕਾਬਗੰਜ ਵਿੱਚ ਸ਼ੁਰੂ ਕੀਤੇ ਸੀ, ਉਹਦੇ ਚ ਉੱਪਲ ਸਾਹਿਬ ਦੇ ਸਹਿਯੋਗ ਨਾਲ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਸਾਰੇ ਅੱਜ 35,000 ਤੋਂ ਵੀ ਜ਼ਿਆਦਾ ਸੰਗਤ ਨੇ ਇੱਥੇ ਸੈਂਚੀਆਂ ਨਾਲ, ਗੁਟਕਿਆਂ ਨਾਲ ਪਾਠ ਕੀਤਾ। ਤੇ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਸਾਰੇ ਦੁਨੀਆ ਦੇ ਵਿੱਚ ਇਹ ਲੜੀ ਚੱਲੀ ਸੀ, ਜਿਹਦਾ ਸਮਾਪਨ ਅੱਜ ਹੋਇਆ। 3.5 ਲੱਖ ਤੋਂ ਵੀ ਜ਼ਿਆਦਾ ਆਸਟ੍ਰੇਲੀਆ, ਥਾਈਲੈਂਡ, ਆਪਣਾ ਸਿੰਗਾਪੁਰ, UK, USA, Canada, ਸਾਰੇ ਮੁਲਕਾਂ ਦੇ ਵਿੱਚ ਔਰ ਭਾਰਤ ਦੇ ਸਾਰੀਆਂ ਸਟੇਟਾਂ 'ਚ ਜੋ ਸੰਗਤ ਨੇ ਇਹ ਘਰੋਂ ਘਰੋਂ ਘਰੀ ਆਪ ਬਹਿ ਕੇ ਪਾਠ ਕੀਤਾ ਔਰ ਅੱਜ ਸੀਸਗੰਜ ਸਾਹਿਬ ਗੁਰਦੁਆਰਾ ਦੇ ਸਰਪ੍ਰਸਤੀ 'ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਜੋ ਉਹਨਾਂ ਦਾ ਸੰਪੂਰਨਤਾ ਹੋਈ ਹੈ, ਉਹ ਆਪਣੇ ਆਪ ਵਿੱਚ ਇਤਿਹਾਸ ਹੈ। ਤੇ ਸਾਨੂੰ ਉਮੀਦ ਹੈ ਇਸ ਤਰ੍ਹਾਂ ਹੀ ਸੰਗਤ ਲੜੀ ਚੱਲਦੀ ਰਹੇਗੀ, ਕਿਉਂਕਿ ਖੁਦ ਪਾਠ ਕਰਨਾ ਔਰ 6-8 ਮਹੀਨੇ ਲਗਾ ਕੇ ਪੂਰੇ ਗੁਰੂ ਗ੍ਰੰਥ ਸਾਹਿਬ ਦਾ, ਉਸ ਤੋਂ ਵੱਡੀ ਸ਼ਰਧਾਂਜਲੀ, ਉਸ ਤੋਂ ਵੱਡਾ ਸਮਰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨਹੀਂ ਹੋ ਸਕਦਾ।
15 ਅਪ੍ਰੈਲ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੀ ਪ੍ਰੋਗਰਾਮਾਂ ਦੀ ਆਰੰਭਤਾ ਤੇ ਸਹਿਜ ਪਾਠ ਰੱਖੇ ਗਏ ਸੀ ਸੰਗਤਾਂ ਨੇ ਔਰ ਅੱਜ ਉਹਨਾਂ ਦੀ ਸੰਪੂਰਨਤਾ ਹੋਈ ਹੈ। ਇਹ ਹਾਲ ਦੇ ਵਿੱਚ 40,000 ਸੰਗਤ ਦੀ ਬਹਿਣ ਦੀ ਕੈਪੈਸਿਟੀ ਹੈ ਤੇ ਹਾਲ ਪੂਰਾ ਪੈਕ ਸੀ ਤੇ ਮੈਨੂੰ ਲੱਗਦਾ ਕਿ 50% ਸੰਗਤ ਜਿਹੜੀ ਹੈ, ਸਾਰੀ ਸੰਗਤ ਨੇ ਪਾਠ ਦੇ ਭੋਗ ਪਾਏ ਨੇ। ਲਗਭਗ 20,000 ਸੰਗਤ ਨੇ ਅੱਜ ਸਾਡੇ ਨਾਲ ਇੱਥੇ ਸਹਿਜ ਪਾਠ ਦੇ ਭੋਗ ਪਾਏ ਨੇ। ਜਿੰਨੇ ਅਸੀਂ ਗੁਟਕੇ ਛਾਪੇ ਸੀ, ਸਾਰੇ ਵੰਡ ਦਿੱਤੇ ਗਏ ਨੇ। ਉਹਨਾਂ ਸੰਗਤਾਂ ਨੇ ਜਿਨ੍ਹਾਂ ਨੇ ਸਹਿਜ ਪਾਠ ਕੀਤਾ, ਮੈਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਜਿਹੜੀ ਬਾਣੀ ਪੜ੍ਹੀ ਸੁਣੀ, ਉਹਨਾਂ ਦੇ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਵਸ ਜਾਵੇ। ਗੁਰੂ ਸਾਹਿਬਾਂ ਦੇ ਉਪਦੇਸ਼, ਜਿਹੜੇ ਨੌਵੇਂ ਮਹੱਲੇ ਦੇ ਸ਼ਲੋਕ, ਸਾਰੀਆਂ ਸੰਗਤਾਂ ਨੇ ਬੜੇ ਭਾਵਨਾ ਦੇ ਵਿੱਚ, ਪ੍ਰੇਮ ਦੇ ਵਿੱਚ ਆ ਕੇ, ਸਾਰੀ ਸੰਗਤੀ ਰੂਪ ਵਿੱਚ ਇੰਨੇ ਇਕੱਠੇ ਹੋ ਕੇ ਜਿਹੜੇ ਸਹਿਜ ਪਾਠ ਕੀਤੇ ਨੇ, ਬਾਣੀ ਪੜ੍ਹੀ ਹੈ, ਉਹ ਬਾਣੀ ਜਿੰਨੇ ਭਾਵਨਾ ਨਾਲ ਪੜ੍ਹੀ ਹੈ, ਉਸੇ ਤਰ੍ਹਾਂ ਸਾਡੇ ਦਿਲਾਂ ਦੇ ਵਿੱਚ ਵਸ ਜਾਵੇ। ਗੁਰੂ ਸਾਹਿਬ ਇਸ ਸ਼ਤਾਬਦੀ ਦੇ ਉੱਤੇ ਸਾਡੇ ਔਰ ਤੁਹਾਡੇ ਸਾਰਿਆਂ ਦੇ ਉੱਤੇ ਕਿਰਪਾ ਕਰਦੇ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ 350 ਸਾਲਾ ਸ਼ਹਾਦਤ ਦੇ ਸਮਾਗਮ ਜੋ ਲਾਲ ਕਿਲੇ ਦੇ ਇਸ ਮੈਦਾਨ ਦੇ ਵਿੱਚ ਚੱਲ ਰਹੇ ਆ, ਅੱਜ ਇਹਨਾਂ ਸਮਾਗਮਾਂ ਦਾ ਤੀਸਰਾ ਦਿਨ ਹੈ ਔਰ ਮੈਂ ਜੋ ਦੇਖ ਰਿਹਾ ਕਿ 4 ਵਜੇ ਤੋਂ ਹੀ ਇੱਥੇ ਸਾਰਾ ਹਾਲ ਜਿਹੜਾ ਹੈ ਉਹ ਸੰਗਤ ਦੇ ਨਾਲ ਪੂਰਾ ਭਰ ਚੁੱਕਿਆ ਹੈ ਔਰ ਇਸ ਵੇਲੇ ਹਾਲ ਦੇ ਵਿੱਚ ਬੈਠਣ ਦੀ ਵੀ ਜਗ੍ਹਾ ਨਹੀਂ ਕਿੱਥੇ, ਇੰਨਾ ਸੰਗਤਾਂ ਦਾ ਹੜ੍ਹ ਆਇਆ ਹੋਇਆ ਇੱਥੇ ਔਰ ਪਿਛਲੇ 2 ਦਿਨ ਦੇ ਮੁਕਾਬਲੇ ਅੱਜ ਉਸ ਤੋਂ ਵੀ ਵੱਧ ਸੰਗਤ ਆ ਰਹੀ ਹੈ।
ਕਰੋ ਗੁਰ ਪਾਸ, ਹਮ ਕੀੜੇ
ਸੋ ਮੈਂ ਸੰਗਤ ਦਾ ਜਿੱਥੇ ਧੰਨਵਾਦ ਕਰਦਾ, ਅੱਜ ਸਹਿਜ ਪਾਠ ਸਾਹਿਬ ਜਿਹੜੇ ਆਰੰਭੇ ਗਏ ਸਨ, ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਇੱਥੇ ਸੰਗਤੀ ਰੂਪ ਦੇ ਵਿੱਚ ਸੰਪੂਰਨਤਾ ਕੀਤੀ ਹੈ। ਔਰ ਜੋ ਅੱਜ ਸਮਾਗਮ ਚੱਲਣੇ ਹਨ, ਰਾਤ ਦੇਰ ਰਾਤ, ਜਿਸ ਤਰ੍ਹਾਂ ਕੱਲ ਰਾਤ ਸਮਾਪਤੀ ਕਰਦੇ ਕਰਦੇ 12:30, 1 ਵੱਜ ਗਿਆ ਸੀ, ਅੱਜ ਵੀ ਮੈਨੂੰ ਲੱਗਦਾ ਕਿ ਉਸ ਤੋਂ ਪਹਿਲਾਂ ਸਮਾਪਤੀ ਨਹੀਂ ਹੋ ਸਕਣੀ। ਅੱਜ ਸਾਰੇ ਹੀ ਨਿਹੰਗ ਸਿੰਘ ਜਥੇਬੰਦੀਆਂ ਤੋਂ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਬਾਬਾ ਅਵਤਾਰ ਸਿੰਘ ਜੀ ਸੰਪਰਦਾ ਬਿਧੀ ਚੰਦ, ਸੁਰ ਸਿੰਘ, ਇਸੇ ਤਰ੍ਹਾਂ ਹੀ ਸੰਤ ਸਮਾਜ ਤੋਂ ਹੋਰ ਬਹੁਤ ਸਾਰੇ ਮਹਾਂਪੁਰਸ਼ ਅੱਜ ਇੱਥੇ ਪਹੁੰਚ ਰਹੇ ਆ। ਨਾਲ ਹੀ ਅੱਜ ਦੇਸ਼ ਦੀ ਰਾਸ਼ਟਰਪਤੀ ਮਾਨਨੀय ਦ੍ਰੋਪਦੀ ਮੁਰਮੂ ਜੀ, ਉਹ ਵੀ ਸੰਗਤਾਂ ਦੇ ਦਰਸ਼ਨ ਕਰਨ ਲਈ ਇੱਥੇ ਆ ਰਹੇ ਆ। ਸੋ ਮੈਂ ਐਲਜੀ ਸਾਹਿਬ ਇੱਥੇ ਦਰਸ਼ਨ ਕਰਨ ਲਈ ਸੰਗਤਾਂ ਦੇ ਆ ਰਹੇ ਆ। ਸੋ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਹੜਾ ਸੰਗਤਾਂ ਨੇ ਇਸ ਜੋ ਸਮਾਗਮ ਉਲੀਕੇ ਗਏ ਸਨ, ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਕੇ, ਹਾਜ਼ਰੀ ਭਰ ਕੇ ਔਰ ਇਹਨਾਂ ਸਮਾਗਮਾਂ ਨੂੰ ਕਾਮਯਾਬ ਬਣਾਇਆ। ਬਹੁਤ ਬਹੁਤ ਧੰਨਵਾਦ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।